ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਆ ਜੀ ਛੱਬੀ ਦੀ ਪਨੀਰੀ ਬੀਜਣ, ਛਿੱਟਾ ਮਾਰ ਰਿਹਾ ਬੰਦਾ ਤੇ ਆਪਾਂ ਹੇਠਾਂ ਪਾਇਆ ਡਾਈ ਤੇ ਡੇਢ ਤੋਂ ਦੋ ਕਿੱਲੋ ਪਾਇਆ ਯੂਰੀਆ ਪੰਜ ਵਿਸਵੇ ਜਗ੍ਹਾ 'ਚ, ਤੇ ਸੁੱਕੇ 'ਚ ਛਿੱਟਾ ਦੇ ਕੇ ਆਪਾਂ ਉਦੋਂ ਬਾਅਦ ਪੰਜਾ ਮਾਰ ਦਈਦਾ ਤੇ ਫੇਰ ਲਾ ਦੇਣਾ ਆਪਾਂ ਪਾਣੀ। ਤੇ ਪੌਦ ਵੀ ਦਿਖਾਉਂਦੇ ਆ, ਵਧੀਆ ਉਂਗਰੀ ਹੋਈ ਆ ਦੇਖੋ ਸਾਰੇ। ਤੇ ਬਾਕੀ ਜਿਹੜੀ ਆਪਾਂ ਪਹਿਲਾਂ ਬੀਜੀ ਦੀ ਕਿਆਰੀ, ਉਹ ਵੀ ਇਦਾਂ ਹੀ ਬੀਜੀ ਸੁੱਕੇ ਛਿੱਟਾ ਦੇ ਕੇ, ਉਹ ਵੀ ਦੇਖੋ ਕਿੱਦਾਂ ਹੋਈ ਆ, ਵਧੀਆ ਜੰਮਿਆ ਹੀ ਦੇਖੋ, ਸਾਰੀ ਵਧੀਆ ਖੜੀ ਆ, ਹਰੇ ਬਾਈ ਮਾਰਨ ਲੱਗ ਗਈ। ਤੇ ਦਵਾਈ ਦਵੂਈ ਪਾਤੀ ਤੀ ਆਪਾਂ ਕੱਖਾਂ ਵਾਲੀ ਇਹ 'ਚ। ਤੇ ਅੱਜ ਇਹਨੂੰ ਪਾਣੀ ਨਹੀਂ ਦੇਣਾ, ਕੱਲ੍ਹ ਨੂੰ ਦਵਾਂਗੇ। ਫਿਰ ਜ਼ਿਆਦਾ ਪਾਣੀ ਲੱਗਣ ਕਾਰ ਕਾਰਨ ਵੀ ਪਨੀਰੀ ਪੀਲੀ ਹੋ ਜਾਂਦੀ ਆ। ਤੇ ਅੱਜ ਨਹੀਂ ਦੇਣਾ, ਕੱਲ੍ਹ ਨੂੰ ਦਵਾਂਗੇ ਪਾਣੀ। ਤੇ ਛਿੱਟਾ ਦੇਣ ਤੋਂ ਬਾਅਦ ਫਿਰ ਮਾਰਦੇ ਆ ਪੰਜਾ ਤੇ ਫਿਰ ਛੱਡਦੇ ਆ ਪਾਣੀ। ਤੇ ਕਿਆਰੀ ਭਰੇ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਛਿੱਟਾ ਉੱਪਰ ਦੇ ਦਿੰਦੇ ਹੁੰਦੇ ਆ, ਫਿਰ ਉਹ ਸਹੀ ਰਹਿੰਦਾ ਏ। ਉਹ ਵੀ ਦਿਖਾਉਂਦੇ ਆ ਤੁਹਾਨੂੰ ਕਿ ਕਿੱਦਾਂ ਕੀ ਕਰਦੇ ਆ।
ਦੇਖਾ, ਮੈਨੂੰ ਵੀ ਦਿਖਾ ਦੋ।
ਪਨੀਰੀ ਗਈ ਜੀ ਆਪਣੀ ਬੀਜੀ, ਆਏ ਤੇ ਹੁਣ ਮਾਜਰੇ ਵਾਲੀ ਮੋਟਰ ਤੇ ਮੱਕੀ ਨੂੰ ਪੈ ਰਿਹਾ ਪਾਣੀ। ਤੇ ਬਾਕੀ ਦੇਖਦੇ ਆ ਛੱਲੀ ਕਿ ਦਾਣਾ ਦੂਣਾ ਕਿੱਦਾਂ ਬਣਿਆ। ਤੇ ਆਪਣੀ ਸਾਰਿਆਂ ਤੋਂ ਪਛੇਤੀ ਮੱਕੀ ਇਹੀ ਆ ਅਠਾਰਾਂ ਨੜਿਨਵੇਂ, ਪੰਦਰਾਂ ਮਾਰਚ ਨੂੰ ਲੱਗੀ ਹੋਈ ਆ ਇਹ। ਛੱਲੀ ਦਾਣਾ ਪੈ ਕੇ ਤਾਂ ਪੂਰਾ ਬਣ ਗਿਆ ਐਨ, ਹਲੇ ਦੁੱਧ ਆ ਇਹ। ਤੇ ਸਾਰਿਆਂ ਤੋਂ ਲੇਟ ਇਹ ਵੱਢੀ ਜਾਊਗੀ ਜੁਲਾਈ 'ਚ ਜਾ ਕੇ। ਬਾਕੀ ਆਹ ਪਟੇ ਨੂੰ ਪੈ ਰਿਹਾ ਪਾਣੀ, ਹੁਣੇ ਛੱਡਿਆ ਆਪਾਂ ਦੇਖੋ। ਇੱਧਰਲੇ ਖੇਤ ਦੀ ਥੋੜ੍ਹੀ ਜਿਹੀ ਹਾਈਟ ਘੱਟ ਕਰੀ ਆ ਮੱਕੀ ਨੇ, ਤੇ ਇੱਧਰਲਾ ਪਲਾਟ ਆਪਣਾ ਪੂਰਾ ਵਧੀਆ ਖੜਾ ਏ। ਇਹ ਥੋੜ੍ਹਾ ਜਿਹਾ ਰੇਤਲਾ ਵਾਹਣ ਹੋਣ ਕਰਕੇ ਜਾਨ ਜੀ ਨਹੀਂ ਹੈਗੀ ਖੇਤ 'ਚ, ਮੱਕੀ ਨੂੰ ਖੇਤ ਚਾਹੀਦਾ ਪੂਰਾ ਜਾਨ ਵਾਲਾ। ਤੇ ਸਪਰੇਹਾਂ ਵੀ ਆਪਾਂ ਬਹੁਤ ਕਰੀਆਂ ਨੇ, ਤੇ ਅਗਲੇ ਸਾਲ ਨੂੰ ਥੋੜ੍ਹਾ ਜਿਹਾ ਡਾਈ ਜ਼ਿਆਦਾ ਪਾਵਾਂਗੇ ਹੇਠਾਂ, ਐਤਕੀ ਇੱਕ ਥੈਲੀ ਪਾਇਆ ਤੀ ਆਪਾਂ। ਤੇ ਡਾਕਰ ਜ਼ਮੀਨ 'ਚ ਹਲੇ ਵਧੀਆ ਹੁੰਦੀ ਆ ਮੱਕੀ, ਉੱਥੇ ਕੋਈ ਪਰਵਾਹ ਨਹੀਂ ਹੈਗੀ ਤੇ ਜ਼ਮੀਨ ਤਕੜੀ ਹੁੰਦੀ ਆ। ਬਾਕੀ ਗਾਹਾਂ ਵਾਲੀ ਮੋਟਰ 'ਤੇ ਹੀ ਮਾਰਦੇ ਆ ਗੇੜਾ, ਜਿੱਥੇ ਆਪਣੀ ਬਾਨਵੇਂ ਜ਼ੀਰੋ ਅੱਠ ਖੜੀ ਆ, ਉੱਥੇ ਮੋਟਰ ਬੰਦ ਕਰੀ ਹੋਈ ਆ, ਹੇਠੋਂ ਗਿੱਲਾ ਹੀ ਤੀ ਮੱਕੀ। ਤੇ ਜਾ ਕੇ ਦੇਖਦੇ ਆ ਉੱਧਰ ਵੀ ਕੰਮ ਕਾਰ।
ਜੇ ਅਚਾਰ ਵਾਲਿਆਂ ਨੇ ਰੇਟ ਵਧੀਆ ਲਾਇਆ, ਫਿਰ ਆਪਾਂ ਅਚਾਰ ਵਾਲਿਆਂ ਨੂੰ ਵਢਾ ਦੇਣੀ ਆ ਇਹ। ਪੰਜ ਸੱਤ ਦਿਨ, ਦਸ ਦਸ ਦਿਨ ਤੱਕ ਪੰਜਾਹ ਹਜ਼ਾਰ ਰੁਪਏ ਤੱਕ ਚੱਲਦਾ ਅਚਾਰ ਦਾ ਰੇਟ, ਦੇਖ ਕੇ ਵਢਾ ਦਾਂਗੇ। ਕਿ ਅਸੀਂ ਪਨੀਰੀ ਵਾਲੇ ਜਗ੍ਹਾ 'ਚ ਸੁਹਾਗਾ ਮਾਰਨ। ਕੱਲ੍ਹ ਆਪਾਂ ਦੋ ਵਾਰ ਰੂਟਾਵੀਟਰ ਮਾਰ ਗਏ ਦੀ, ਹੈਗਾ ਵਿੱਘਾ ਡੇਢ ਵਿੱਘਾ ਜਗ੍ਹਾ, ਪੂਰਾ ਸੁਹਾਗਾ ਮਾਰ ਦਨੇ ਆ ਤੇ ਥੋੜਾ ਜਿਹਾ ਕੈੜਾ ਹੋ ਜੂ ਖੇਤ, ਫਿਰ ਪਨੀਰੀ ਪੱਟਣ ਨੂੰ ਸੌਖਾ ਰਹਿੰਦਾ ਹੈ, ਪਨੀਰੀ ਟੁੱਟਦੀ ਨਹੀਂ ਹੈਗੀ। ਤੇ ਆਪਾਂ ਸੁਹਾਗਾ ਮਾਰਦੇ ਹੁੰਨੇ ਆ ਪਨੀਰੀ ਵਾਲੇ ਨੂੰ ਘੇਰਾ ਬਗਲ ਕੇ। ਚੱਲਦਾ ਟਮਾਟਰੀ, ਚੱਲਦਾ ਹੀ ਲਾਸਟ ਪਾਣੀ ਮੱਕੀ ਨੂੰ ਤੇਰਾਂ ਅਠਾਹਠ ਨੂੰ, ਤੇ ਇਦੋਂ ਬਾਅਦ ਫਿਰ ਆਪਾਂ ਪਾਣੀ ਲਾਉਣਾ ਨਹੀਂ ਹੈਗਾ। ਤੇ ਆਹ ਪਟੇ ਨੂੰ ਚੱਲ ਰਿਹਾ, ਅੱਧੀ ਕੁ ਭਰ ਚੱਲੀ ਤੇ ਬਾਕੀ ਕੱਲ੍ਹ ਨੂੰ ਭਰ ਜੂਗੀ ਸਾਰੀ ਉਹ। ਫਿਰ ਦੇਖਦੇ ਹਾਂ ਦਸ ਤਰੀਕ ਤੋਂ ਬਾਅਦ ਵਢਾਵਾਂਗੇ ਇਹਨੂੰ। ਆ ਦੇਖੋ ਵਿੱਚੋਂ ਤਾਂ ਛੱਲੀ ਮਾਰਨ ਲੱਗ ਗਈ ਪੀਲਕਾ, ਦੇਖੋ, ਤੇ ਟਾਂਡੇ ਵੀ ਹੇਠੋਂ ਸੁੱਕਣ ਲੱਗ ਗਏ। ਤਕਰੀਬਨ ਆਏ ਜਾਣਾ ਇਹਨੇ ਦਸ ਜੂਨ ਤੋਂ ਬਾਅਦ। ਬਾਕੀ ਦੱਸਾਂਗੇ ਫਿਰ ਵੱਢੇ ਤੋਂ ਬਾਅਦ ਵੀ ਝਾੜ ਝੂੜ ਕਿੰਨਾ ਆਇਆ ਇਹਦਾ। ਆਪਾਂ ਵੀ ਐਤਕੀ ਉਹ ਲਾਈ ਤੀ ਪਹਿਲੀ ਵਾਰ। ਦੇਖੋ ਸਾਰੀਆਂ ਛੱਲੀਆਂ ਪੀਲਕਾ ਮਾਰਨ ਲੱਗ ਗਈਆਂ, ਦੇਖੋ ਵਿੱਚੋਂ ਵੀ ਹੇਠੋਂ ਵੀ ਦੇਖੋ ਪੱਤੇ ਸੁੱਕਣ ਲੱਗ ਗਏ। ਸਾਰਿਆਂ ਤੋਂ ਪਹਿਲਾਂ ਵਢਾਈ ਇਹਦੀ ਹੋਊਗੀ ਤੇਰਾਂ ਅਠਾਹਠ ਦੀ ਉਹ, ਤੇ ਉਸ ਤੋਂ ਬਾਅਦ ਬਾਨਵੇਂ ਜ਼ੀਰੋ ਅੱਠ ਆਊਗੀ ਤੇ ਫਿਰ ਅਠਾਰਾਂ ਨੜਿਨਵੇਂ। ਜਿੱਦਾਂ ਜਿੱਦਾਂ ਬਿਜਾਈ ਹੋਈ ਹੋਈ ਆ ਮੱਕੀ ਦੀ, ਉੱਦਾਂ ਉੱਦਾਂ ਹੀ ਵੱਢੀ ਜਾਵਾਂਗੇ ਇਹਦੇ, ਉੱਦਾਂ ਉੱਦਾਂ ਹੀ ਜੀਰੀ ਲੱਗੀ ਜਾਣੀ ਆ। ਬਾਕੀ ਦਾਣਾ ਹੋ ਗਿਆ ਪੂਰਾ ਕੈੜਾ। ਤੇ ਬਸ ਪਹਿਲਾਂ ਆਪਣੀ ਸਲਾਹ ਹੈ ਨਹੀਂ ਤੀ ਪਾਣੀ ਦੇਣ ਦੀ, ਵੀ ਚਲੋ ਇੱਕ ਲਾ ਦਨੇ ਆ, ਜਦ ਤੱਕ ਦਸ ਤਰੀਕ ਤੱਕ ਤਾਂ ਖੇਤ ਫੇਰ ਵੀ ਸੁੱਕੇ ਜਾਣਾ ਇਹਨੇ। ਤੇ ਆਹ ਪਟੇ ਨੂੰ ਪੈ ਰਿਹਾ ਏ।
ਉਰੇ ਹੈਗੇ ਨੇ ਆਪਣੇ ਨੌਂ ਕਿੱਲੇ ਮੱਕੀ ਦੇ ਆ ਮੋਟਰ ਤੇ। ਤੇ ਪਨੀਰੀ ਵੀ ਅੱਜ ਭਿਉਂਈ ਆ ਹੋਰ ਪੀ ਆਰ ਇੱਕ ਸੌ ਛੱਬੀ ਦੀ, ਤੇ ਪੰਦਰਾਂ ਕਿੱਲਿਆਂ ਦੀ ਗੇੜ ਆਪਾਂ ਪਨੀਰੀ ਬੀਜਤੀ ਤੇ ਹੋਰ ਬੀਜਾਂਗੇ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਦਿਖਾਉਂਦੇ ਆ ਕੰਮਕਾਰ। ਸਾਰੀਆਂ ਹੀ ਛੱਲੀਆਂ ਪੀਲਕਾ ਮਾਰਨ ਲੱਗ ਗਈਆਂ। ਆ ਦੇਖੋ, ਇੱਧਰ ਵੀ ਪੱਕ ਚੱਲੀਆਂ। ਆ ਪਿਆ ਆਪਣਾ ਪਨੀਰੀ ਵਾਲਾ ਖੇਤ ਆ, ਉਹ ਦੇਖੋ ਦੋ ਕਿਆਰੀਆਂ ਬੀਜਾਂ ਹੀ ਆ। ਇੱਕ ਤਾਂ ਮਾਰੇ ਹੀ ਹਰੇ ਬਾਈ, ਉਹ ਆਪਾਂ ਛੱਬੀ ਤਰੀਕ ਨੂੰ ਬੀਜੀ ਦੀ। ਲੱਗੀ ਜੀ ਪਨੀਰੀ ਹਰੇ ਬਾਈ ਮਾਰਨ, ਦੇਖੋ ਕਿਵੇਂ ਜੰਮੀ ਆ, ਪੂਰਾ ਵਧੀਆ ਜੰਮ ਆ। ਹੇਠਾਂ ਆਪਾਂ ਇਹ 'ਚ ਪਾਇਆ ਤੀ ਡਾਈ ਆਰ ਯੂਰੀਆ ਡੇਢ ਦੋ ਕਿੱਲੋ ਪੰਜ ਬਿਸਵੇ 'ਚ, ਡਾਈ ਪਾਇਆ ਤੀ ਉਹੀ ਦਸ ਗਿਆਰਾਂ ਬਾਰਾਂ ਕਿਲੋ। ਬਾਕੀ ਵਧੀਆ ਹੋ ਗਈ ਪਨੀਰੀ। ਤੇ ਆਹ ਖੜੀ ਆ ਆਪਣੀ ਅਚਾਰ ਲਈ ਮੱਕੀ ਗੰਨੇ ਤੋਂ ਬਾਅਦ ਲਾਈ ਤੀ ਜਿਹੜੀ, ਇਹ ਵੀ ਵਧੀਆ ਖੜੀ ਆ ਪੂਰੀ। ਤੇ ਇਹ ਤਾਂ ਆਪਾਂ ਅਚਾਰ ਨੂੰ ਇਹ ਵਢਾ ਦੇਣੀ ਆ ਜਦੋਂ ਗੱਠ ਪਾੜਿਆ ਜੀ। ਬਾਕੀ ਆਹ ਕਿਆਰੀ ਆਪਾਂ ਕੱਲ੍ਹ ਬੀਜੀ ਆ, ਇਹ ਵੀ ਮਾਰੇ ਹੀ ਤੂਈਆਂ, ਤੇ ਕੱਲ੍ਹ ਨੂੰ ਪਾਵਾਂਗੇ ਇਹ 'ਚ ਕੱਖਾਂ ਵਾਲੀ ਦਵਾਈ। ਤੇ ਪਾਣੀ ਕੱਢਤਾ ਤੀ ਆਪਾਂ ਦੁਪਹਿਰੇ, ਪਾਣੀ ਗਰਮ ਹੋ ਕੇ ਫਿਰ ਤੂਈਆਂ ਜਲ ਜਾਂਦੀਆਂ ਨੇ।